ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਕੀ ਹਾਲ ਚਾਲ ਆ ਬੇਲੀਓ? ਸੰਦੀਪ ਸਿੰਘ ਦੇ ਪੇਜ ਤੇ ਬਾਈ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਅੱਜ ਆਪਾਂ ਤੁਹਾਡੇ ਲਈ ਇੱਕ ਨੁਕਤਾ ਲੈ ਕੇ ਹਾਜ਼ਰ ਹੋਏ ਆ ਆਪਣੇ ਪੇਜ ਉੱਤੇ ਭੈਣਾਂ ਤੇ ਭਰਾਵਾਂ ਲਈ। ਤੇ ਨੁਕਤਾ ਚੰਗਾ ਲੱਗਿਆ, ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ, ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਫਾਇਦਾ ਵੀ ਹੋ ਸਕੇ। ਲਓ ਵੀ ਮਿੱਤਰੋ, ਭੈਣਾਂ ਭਰਾਵਾਂ ਦੇ ਅਕਸਰ ਦੇਖਿਆ ਵੀ ਖੁਰਕ ਹੋਣ ਲੱਗ ਜਾਂਦੀ ਹੈ ਤੇ ਦੱਦਾਂ ਜਿਹੀਆਂ ਬਣ ਜਾਂਦੀਆਂ ਤੇ ਲਾਲ ਜਿਹੇ ਨਿਸ਼ਾਨ ਪੈ ਜਾਂਦੇ ਆ, ਤੇ ਜਿੱਥੇ ਆਪਾਂ ਅੱਗੇ ਖੁਰਕਦੇ ਆ ਉਹ ਪਾਣੀ ਨਾਲ ਗਾਹਾਂ ਗਾਹਾਂ ਦੰਦਾਂ ਵੱਧਦੀਆਂ ਜਾਂਦੀਆਂ। ਇਹ ਹੁੰਦੀ ਹੈ ਬਈ ਖੂਨ ਦੇ ਵਿੱਚ ਇਨਫੈਕਸ਼ਨ। ਜੇ ਆਪਣਾ ਖੂਨ ਸਾਫ਼ ਨਹੀਂ ਹੁੰਦਾ ਤਾਂ ਖੂਨ ਦੇ ਵਿੱਚ ਕੋਈ ਰਿਐਕਸ਼ਨ ਜਾਂ ਹੋ ਜਾਂਦਾ, ਉਹਦੇ ਕਾਰਨ ਇਹ ਦੱਦਾਂ ਵਗੈਰਾ ਆਪਣੇ ਬਣ ਜਾਣਗੀਆਂ। ਤੇ ਇਹਦਾ ਆਪਾਂ ਇਲਾਜ ਦੱਸਾਂਗੇ ਤੁਹਾਨੂੰ ਘਰੇਲੂ, ਵੀ ਘਰ ਦੇ ਵਿੱਚ ਤੁਸੀਂ ਆਸਾਨੀ ਨਾਲ ਕਿਵੇਂ ਚੀਜ਼ਾਂ ਬਣਾ ਕੇ ਇਹਦਾ ਇਲਾਜ ਤੁਸੀਂ ਕਰ ਸਕਦੇ ਹੋ। ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਲੈਣੀ ਹੈ ਤੁਸੀਂ 50 ਗ੍ਰਾਮ ਗਲੋ ਤੇ 50 ਗ੍ਰਾਮ ਲੈਣੇ ਆ ਤੁਸੀਂ ਨਿੰਮ ਦੇ ਪੱਤੇ ਤੇ 50 ਗ੍ਰਾਮ ਲੈਣੀ ਹੈ ਤੁਸੀਂ ਹਲਦੀ, 50 ਗ੍ਰਾਮ ਲੈਣੀ ਹੈ ਤੁਸੀਂ ਤੁਲਸੀ ਤੇ 100 ਗ੍ਰਾਮ ਬਾਈ ਲੈਣਾ ਤੁਸੀਂ ਤ੍ਰਿਫਲਾ ਚੂਰਨ। ਚੂਰਨ ਬਾਈ ਆਪਾਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਘਰੇ ਵੀ ਬਣਾ ਸਕਦੇ ਹੋ, ਤੇ 100 ਗ੍ਰਾਮ ਤੁਸੀਂ ਤ੍ਰਿਫਲਾ ਚੂਰਨ ਲੈਣਾ। ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਬਈ ਇੱਕ ਕੱਚ ਦੇ ਬਰਤਨ ਵਿੱਚ ਜਾਂ ਕੋਈ ਡੱਬੀ ਦੇ ਵਿੱਚ ਭਰ ਕੇ ਰੱਖ ਲੈਣਾ। ਸਵੇਰ ਸ਼ਾਮ ਰੋਟੀ ਤੋਂ ਅੱਧਾ ਘੰਟਾ ਬਾਅਦ ਅੱਧਾ ਅੱਧਾ ਚਮਚਾ ਪਾਣੀ ਦੇ ਨਾਲ ਲੈਣਾ ਤੇ 5 ਤੋਂ 7 ਦਿਨਾਂ ਵਿੱਚ ਤੁਹਾਡੇ ਜਿਹੜੀਆਂ ਦੱਦਾਂ ਹੈ, ਡਾਰਕਲ ਜੇ ਸਰਕਲ ਜੇ ਬਣ ਜਾਂਦੇ ਦੱਦਾਂ ਦੇ ਕਾਰਨ, ਸਾਰੇ ਵੀ ਦੂਰ ਹੋ ਜਾਣਗੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰੋ ਤੇ ਆਪਣੇ ਪੇਜ ਨੂੰ ਫੋਲੋ ਕਰੋ। ਸਤਿ ਸ਼੍ਰੀ ਅਕਾਲ ਜੀ।